ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਗੱਲਬਾਤ ਕਰਾਂਗੇ ਦੋਸਤੋ ਅੱਜ ਜ਼ਫਰਨਾਮਾ ਦੇ ਬਾਰੇ। ਜ਼ਫਰਨਾਮਾ ਜਿੱਤ ਦੀ ਚਿੱਠੀ ਕੀ ਸੀ ਇਸ ਵਿੱਚ ਐਸਾ ਕਿ ਔਰੰਗਜ਼ੇਬ ਇਹਨੂੰ ਪੜ੍ਹਦੀ ਸਾਰ ਹੀ ਬਿਲਕੁਲ ਆਪਣੀ ਆਤਮਿਕ ਮੌਤੇ ਮਰ ਗਿਆ। ਦੋਸਤੋ, ਬਹੁਤ ਹੀ ਦਿਲਚਸਪ ਗੱਲਾਂ ਜ਼ਫਰਨਾਮੇ ਦੇ ਨਾਲ ਜੁੜੀਆਂ ਹੋਈਆਂ ਦੱਸਾਂਗੇ ਤੁਹਾਨੂੰ ਅੱਜ, ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਵੀਡੀਓ ਸਾਰੀ ਸੁਣਨਾ ਤੇ ਸ਼ੇਅਰ ਵੀ ਕਰਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਘੰਟੀ ਵਾਲਾ ਬਟਨ ਵੀ ਨੱਪ ਲਓ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਵੀਡੀਓ। ਮੁਕਤਸਰ ਦੀ ਲੜਾਈ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੀ ਇੱਕ ਬੜੀ ਹੀ ਮਹੱਤਵਪੂਰਨ ਘਟਨਾ ਸੀ। ਇਸ ਲੜਾਈ ਲਈ ਜਿੰਨੀ ਵੀ ਲੜਾਕੀ ਸ਼ਕਤੀ ਇਕੱਠੀ ਕੀਤੀ ਗਈ ਸੀ ਉਹ ਸਾਰੀ ਦੀ ਸਾਰੀ ਹੀ ਨਵੀਂ ਸੀ। ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਲੈ ਕੇ ਚਮਕੌਰ ਸਾਹਿਬ ਦੀ ਲੜਾਈ ਤੱਕ ਸਾਰਾ ਖਾਲਸਾ ਸ਼ਹੀਦ ਹੋ ਚੁੱਕਿਆ ਸੀ। ਚਮਕੌਰ ਦੀ ਗੜ੍ਹੀ ਵਿੱਚੋਂ ਗੁਰੂ ਸਾਹਿਬ ਸਿਰਫ ਦੋ ਤਿੰਨ ਸਿੰਘਾਂ ਨਾਲ ਬਚ ਕੇ ਨਿਕਲੇ ਸੀ। ਚਮਕੌਰ ਤੋਂ ਲੈ ਕੇ ਮੁਕਤਸਰ ਤੱਕ ਜਿੰਨੀ ਵੀ ਖਾਲਸਾ ਸ਼ਕਤੀ ਇਕੱਠੀ ਜਾਂ ਜਥੇਬੰਦ ਕੀਤੀ ਗਈ ਸੀ ਉਹ ਸਭ ਨਵੀਂ ਨਕੋਰ ਸੀ। ਗੁਰੂ ਸਾਹਿਬ ਜਿਹੜੇ ਵੀ ਪਿੰਡ ਵਿੱਚ ਪਹੁੰਚਦੇ ਸਨ ਉੱਥੇ ਹੀ ਸਿੱਖ ਸੰਗਤਾਂ ਦਾ ਹੜ੍ਹ ਆ ਜਾਂਦਾ ਸੀ। ਸਾਰਾ ਮਾਲਵਾ ਹੀ ਗੁਰੂ ਜੀ ਦੇ ਦਰਸ਼ਨਾਂ ਨੂੰ ਉਮੜ ਪਿਆ ਸੀ। ਇਹ ਇੱਕ ਇਨਕਲਾਬ ਸੀ। ਦੇਖਦਿਆਂ ਦੇਖਦਿਆਂ ਹੀ ਕੁਝ ਹੀ ਦਿਨਾਂ ਵਿੱਚ ਅਣਗਿਣਤ ਲੋਕ ਅੰਮ੍ਰਿਤ ਛਕ ਕੇ ਸਿੰਘ ਸਜ ਗਏ। ਇਸ ਇਨਕਲਾਬ ਨੇ ਸਾਰੇ ਪਾਸੇ ਤਰਥੱਲੀ ਮਚਾ ਦਿੱਤੀ ਸੀ। ਉਧਰ ਬਾਦਸ਼ਾਹ ਨੂੰ ਵੀ ਪਲ-ਪਲ ਦੀਆਂ ਖਬਰਾਂ ਪਹੁੰਚ ਰਹੀਆਂ ਸਨ। ਉਹ ਗੁਰੂ ਗੋਬਿੰਦ ਸਿੰਘ ਜੀ ਦੀ ਮਿਕਨਾਤੀਸੀ ਖਿੱਚ ਤੋਂ ਬਹੁਤ ਚਿੰਤਤ ਸੀਗਾ। ਸਰਹੰਦ ਦਾ ਵਜ਼ੀਰ ਖਾਨ ਪੂਰੀ ਤਰ੍ਹਾਂ ਬੇਚੈਨ ਸੀ, ਕਿਉਂਕਿ ਉਹਦਾ ਸਾਰਾ ਸੂਬਾ ਹੀ ਉਹਦੇ ਖਿਲਾਫ ਖੜਾ ਹੋ ਗਿਆ ਸੀ। ਜਿਸ ਗੁਰੂ ਨੂੰ ਉਹ ਚਮਕੌਰ ਦੀ ਗੜ੍ਹੀ ਵਿੱਚ ਮਾਰ ਲਿਆ ਹੀ ਸਮਝਦਾ ਸੀ, ਉਸ ਗੁਰੂ ਨੇ ਉਸ ਨੂੰ ਖਿਦਰਾਣੇ ਦੀ ਢਾਬ ਤੇ ਲੱਕ ਤੋੜਵੀਂ ਹਾਰ ਦਿੱਤੀ ਸੀ। ਇਸ ਤਰ੍ਹਾਂ ਖਿਦਰਾਣੇ ਦੇ ਮੈਦਾਨ 'ਚ ਗੁਰੂ ਜੀ ਦੀ ਹੋਈ ਫਤਿਹ ਨੇ ਸਮੁੱਚੇ ਸਮੇਂ ਵਿੱਚ ਹੀ ਇੱਕ ਨਵਾਂ ਮੋੜ ਲਿਆਂਦਾ। ਖਾਲਸਾ ਇਨਕਲਾਬ ਦੀ ਚੜ੍ਹਦੀ ਕਲਾ ਅਤੇ ਗੁਰੂ ਜੀ ਦਾ ਫਤਿਹਮਈ ਅੰਦਾਜ਼ ਜ਼ਫਰਨਾਮੇ ਦੇ ਰੂਪ 'ਚ ਸਾਹਮਣੇ ਆਇਆ ਸੀ। ਜ਼ਫਰਨਾਮਾ ਜਿਵੇਂ ਕਿ ਨਾਂ ਤੋਂ ਹੀ ਸਪਸ਼ਟ ਹੈ, ਜਿੱਤ ਦੀ ਚਿੱਠੀ ਜਾਂ ਜਿੱਤਨਾਮਾ। ਇਹ ਫਾਰਸੀ ਬੋਲੀ 'ਚ ਲਿਖਿਆ ਗਿਆ ਸੀ। ਜ਼ਫਰ ਦਾ ਭਾਵ ਹੈ ਜਿੱਤ, ਫਤਿਹ ਜਾਂ ਵਿਜੈ ਅਤੇ ਨਾਮਾ ਤੋਂ ਭਾਵ ਹੈ ਲਿਖਤ, ਭਾਵ ਕਿ ਫਤਿਹ ਦੀ ਲਿਖਤ। ਉਹ ਉਸ ਸਮੇਂ ਲਿਖਿਆ ਗਿਆ ਸੀ ਜਦੋਂ ਗੁਰੂ ਸਾਹਿਬ ਪੂਰੀ ਤਰ੍ਹਾਂ ਫਤਿਹਯਾਬ ਸਨ। ਚਮਕੌਰ ਸਾਹਿਬ ਦੀ ਲੜਾਈ ਬਹੁਤ ਜਾਨੀ ਨੁਕਸਾਨ ਵਾਲੀ ਲੜਾਈ ਸੀ। ਇੰਨੀ ਵੱਡੀ ਪੱਧਰ ਤੇ ਜਾਨੀ ਨੁਕਸਾਨ ਕਰਵਾ ਕੇ ਫਤਿਹਯਾਬੀ ਵਾਲਾ ਪ੍ਰਭਾਵ ਨਹੀਂ ਲਿਆ ਜਾ ਸਕਦਾ ਸੀ। ਹਾਂ, ਇਰਾਦੇ ਦੀ ਦ੍ਰਿੜਤਾ ਜ਼ਰੂਰ ਰੱਖੀ ਜਾ ਸਕਦੀ ਹੈ। ਫਤਿਹਯਾਬੀ ਦਾ ਪ੍ਰਭਾਵ ਪੂਰਨ ਸੈਨਿਕ ਫਤਿਹ ਪ੍ਰਾਪਤੀ ਤੋਂ ਬਾਅਦ ਹੀ ਦਰਸਾਇਆ ਜਾ ਸਕਦਾ।
ਇਹ ਪੂਰਨ ਫਤਿਹ ਪ੍ਰਾਪਤੀ ਸੀ ਮੁਕਤਸਰ ਦੀ ਜੰਗ ਦੀ। ਮੁਕਤਸਰ ਦੀ ਜੰਗ ਦੋਵਾਂ ਧਿਰਾਂ ਖਾਲਸਾ ਅਤੇ ਸਰਹੰਦ ਦੀ ਸੈਨਾ ਦੇ ਵਿਚਕਾਰ ਸਾਵੀਂ ਅਤੇ ਗਹਿਗੱਚਵੀਂ ਲੜਾਈ ਸੀ, ਜਿਹਦੇ ਵਿੱਚ ਗੁਰੂ ਜੀ ਦੀ ਸਪਸ਼ਟ ਫਤਿਹ ਹੋਈ ਸੀ। ਆਪਣੇ ਬਾਹੂਬਲ ਦੇ ਨਾਲ ਦੁਸ਼ਮਣ ਦੀ ਫੌਜ ਨੂੰ ਖੁੱਲ੍ਹੇ ਮੈਦਾਨ ਵਿੱਚੋਂ ਭਜਾ ਕੇ ਔਰ ਭਜਾ ਦੇਣਾ ਸਪਸ਼ਟ ਫਤਿਹ ਕਹੀ ਜਾ ਸਕਦੀ ਹੈ। ਇੱਦਾਂ ਦੀ ਫਤਿਹ ਦਾ ਅੰਦਾਜ਼ ਵੀ ਵੱਖਰਾ ਹੀ ਹੁੰਦਾ ਹੈ। ਗੁਰੂ ਸਾਹਿਬ ਦਾ ਇਹ ਅੰਦਾਜ਼ ਜ਼ਫਰਨਾਮੇ ਦੇ ਰੂਪ 'ਚ ਪ੍ਰਗਟ ਹੋਇਆ। ਜ਼ਫਰਨਾਮੇ ਦੇ ਆਪਣੇ ਪ੍ਰਸੰਗਾਂ ਤੋਂ ਹੀ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ ਕਿ ਗੁਰੂ ਜੀ ਅਤੇ ਬਾਦਸ਼ਾਹ ਔਰੰਗਜ਼ੇਬ ਦੇ ਵਿਚਕਾਰ ਆਪਸੀ ਖਤੋ ਖਿਤਾਬਤ ਵੀ ਹੁੰਦੀ ਰਹਿੰਦੀ ਸੀ ਅਤੇ ਬਾਦਸ਼ਾਹ ਵੱਲੋਂ ਗੁਰੂ ਜੀ ਦੇ ਮਿਸ਼ਨ ਨੂੰ ਕੋਈ ਨੁਕਸਾਨ ਨਾ ਪਹੁੰਚਾਉਣ ਦੇ ਵਾਅਦੇ ਵੀ ਕੀਤੇ ਹੋਏ ਸਨ। ਇਹਨਾਂ ਵਾਅਦਿਆਂ ਦੇ ਤੋੜੇ ਜਾਣ ਕਰਕੇ ਅਤੇ ਬਾਦਸ਼ਾਹ ਦੇ ਅਧਿਕਾਰੀਆਂ ਅਤੇ ਅਹਿਲਕਾਰਾਂ ਵੱਲੋਂ ਗੁਰੂ ਜੀ ਦੇ ਮਿਸ਼ਨ ਨੂੰ ਨੁਕਸਾਨ ਪਹੁੰਚਾਏ ਜਾਣ ਕਰਕੇ ਗੁਰੂ ਜੀ ਚਾਹੁੰਦੇ ਸਨ ਕਿ ਬਾਦਸ਼ਾਹ ਨੂੰ ਸਾਰੇ ਹਾਲਾਤ ਤੋਂ ਜਾਣੂ ਕਰਵਾਇਆ ਜਾ ਸਕੇ। ਇਸ ਮਕਸਦ ਲਈ ਉਹਨਾਂ ਨੇ ਬਾਦਸ਼ਾਹ ਨੂੰ ਇੱਕ ਖੱਤ ਜ਼ਫਰਨਾਮਾ ਲਿਖਿਆ। ਇਹ ਸਤਾਰਾਂ ਸੌ ਛੇ ਈਸਵੀ ਦੇ ਮੁੱਢਲੇ ਸਮੇਂ ਦੇ ਵਿੱਚ, ਮਤਲਬ ਕਿ ਜਨਵਰੀ ਸਤਾਰਾਂ ਸੌ ਛੇ ਈਸਵੀ 'ਚ ਲਿਖਿਆ ਗਿਆ ਸੀ। ਦੋਸਤੋ, ਜ਼ਫਰਨਾਮੇ ਦੇ ਕੁੱਲ ਇੱਕ ਸੌ ਬਾਰਾਂ ਸ਼ੇਰਾਂ ਵਿੱਚੋਂ ਪਹਿਲੇ ਬਾਰਾਂ ਸ਼ੇਰਾਂ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਕੀਤੀ ਗਈ ਹੈ। ਅਕਾਲ ਪੁਰਖ ਦੀ ਸਿਫਤ ਕਰਦਿਆਂ ਕਿਹਾ ਗਿਆ ਕਿ ਉਹ ਹਮੇਸ਼ਾ ਸਥਿਰ ਰਹਿਣ ਵਾਲਾ ਹੈ, ਅਲੌਕਿਕ ਸ਼ਕਤੀਆਂ ਦਾ ਮਾਲਕ, ਮਹਾਨ ਕਿਰਪਾਲੂ, ਖੁਸ਼ੀਆਂ ਬਖਸ਼ਣ ਵਾਲਾ, ਰਿਜ਼ਕ ਦੇਣ ਵਾਲਾ, ਮੁਕਤੀ ਦਾਤਾ, ਰਹਿਮ ਕਰਨ ਵਾਲਾ, ਸ਼ਰਨ ਪਏ ਦੀ ਲਾਜ ਰੱਖਣ ਵਾਲਾ, ਔਖੇ ਸਮੇਂ ਬਾਂਹ ਫੜਨ ਵਾਲਾ, ਭੁੱਲਾਂ ਬਖਸ਼ਣ ਵਾਲਾ, ਨੇਕੀਆਂ ਬਖਸ਼ਣ ਵਾਲਾ, ਰਸਤਾ ਦਿਖਾਉਣ ਵਾਲਾ, ਨਿਮਾਣਿਆਂ ਨੂੰ ਨਿਵਾਜਣ ਵਾਲਾ, ਦੁਸ਼ਮਣਾਂ ਨੂੰ ਖਤਮ ਕਰਨ ਵਾਲਾ, ਅਨਾਥਾਂ ਨੂੰ ਪਾਲਣ ਵਾਲਾ, ਧਰਮ ਗ੍ਰੰਥਾਂ ਦੇ ਸਾਰ ਨੂੰ ਜਾਣਨ ਵਾਲਾ, ਬ੍ਰਹਿਮੰਡ ਦਾ ਗਿਆਨ ਰੱਖਣ ਵਾਲਾ ਅਤੇ ਹਰ ਮੁਸ਼ਕਲ ਨੂੰ ਹੱਲ ਕਰਨ ਵਾਲਾ ਉਹ ਅਕਾਲ ਪੁਰਖ ਰੰਗ ਰੂਪ ਤੋਂ ਰਹਿਤ, ਸੰਸਾਰ ਤੋਂ ਨਿਰਲੇਪ, ਵੱਡਿਆਂ ਤੋਂ ਵੱਡਾ, ਮਹਾ ਸੁੰਦਰ, ਸੋਝੀਵਾਨ ਅਤੇ ਨਿਪੁੰਨਤਾ ਦਾ ਪੁੰਜ ਹੈ। ਇਹਨਾਂ ਤੋਂ ਇਲਾਵਾ ਦੋਸਤੋ, ਜ਼ਫਰਨਾਮੇ ਦੇ ਅਖੀਰਲੇ ਚਾਰ ਸ਼ੇਰ ਵੀ ਪਰਮਾਤਮਾ ਦੀ ਉਸਤਤ ਦੇ ਵਿੱਚ ਉਚਾਰੇ ਗਏ ਨੇ। ਇਹਨਾਂ ਦੇ ਵਿੱਚ ਕਿਹਾ ਗਿਆ ਏ ਕਿ ਅਕਾਲ ਪੁਰਖ ਨਾਸ਼ ਰਹਿਤ, ਰੂਪ ਰਹਿਤ, ਬਿਨਾਂ ਕਿਸੇ ਚਿਹਨ ਚੱਕਰ ਤੋਂ ਬਹੁਤ ਡੂੰਘਾਈਆਂ ਦੇ ਵਿੱਚ ਸਥਿਰ ਰਹਿਣ ਵਾਲਾ, ਭਰਮ ਰਹਿਤ, ਬੇਅੰਤ ਜਨਮ ਮਰਨ ਤੋਂ ਰਹਿਤ, ਭੇਦ ਰਹਿਤ, ਇੱਛਾ ਰਹਿਤ, ਕਰਮ ਚੱਕਰ ਤੋਂ ਰਹਿਤ, ਇਸਤਰੀ ਰਹਿਤ ਅਤੇ ਹਰ ਭੇਖ ਤੋਂ ਰਹਿਤ ਹੈ। ਮੈਂ ਪਰਮਾਤਮਾ ਨੂੰ ਆਪਣਾ ਸਾਖੀ ਸਮਝ ਕੇ ਲਿਖ ਰਿਹਾ ਹਾਂ ਕਿ ਮੈਨੂੰ ਤੇਰੀਆਂ ਕੁਰਾਨ ਦੀਆਂ ਕਸਮਾਂ ਤੇ ਕੋਈ ਵੀ ਇਤਬਾਰ ਨਹੀਂ ਹੈ। ਜਿਸ ਬਾਦਸ਼ਾਹ ਦੇ ਫੌਜਦਾਰ ਅਤੇ ਵਜ਼ੀਰ ਆਦਿ ਝੂਠ ਬੋਲਣ ਵਾਲੇ ਹੋਣ, ਮੈਨੂੰ ਅਜਿਹੇ ਬਾਦਸ਼ਾਹ ਤੇ ਉੱਕਾ ਹੀ ਕੋਈ ਭਰੋਸਾ ਨਹੀਂ ਹੈ, ਕਿਉਂਕਿ ਤੇਰੀਆਂ ਕੁਰਾਨ ਦੀਆਂ ਕਸਮਾਂ ਤੇ ਮੈਂ ਭਰੋਸਾ ਕੀਤਾ ਸੀ, ਇਸੇ ਕਾਰਨ ਹੀ ਮੇਰਾ ਇੰਨਾ ਨੁਕਸਾਨ ਹੋਇਆ। ਪਰਮਾਤਮਾ ਦੀ ਸ਼ਰਨ ਵਿੱਚ ਆਏ ਵਿਅਕਤੀ ਦਾ ਕੋਈ ਵੀ ਸ਼ੈਤਾਨ ਕੁਝ ਨਹੀਂ ਵਿਗਾੜ ਸਕਦਾ, ਕਿਉਂਕਿ ਪਰਮਾਤਮਾ ਦੀ ਸ਼ਰਨ ਉਸ ਹੁਮਾ ਜੈਸੇ ਤਾਕਤਵਰ ਪੰਛੀ ਦੇ ਸਮਾਨ ਹੈ, ਜਿਹਦੀ ਸ਼ਰਨ ਲੈ ਕੇ ਵਿਅਕਤੀ ਬਾਦਸ਼ਾਹ ਵੀ ਬਣ ਸਕਦਾ ਹੈ ਅਤੇ ਉਸ ਦੀ ਸ਼ਰਨ 'ਚ ਬੈਠੇ ਬੰਦੇ ਦਾ ਕਾਂ ਵਰਗੇ ਚਲਾਕ ਜਾਨਵਰ ਕੁਝ ਨਹੀਂ ਵਿਗਾੜ ਸਕਦੇ। ਪਰਮਾਤਮਾ ਦੀ ਸ਼ਰਨ ਸ਼ੇਰ ਵਰਗੀ ਹੁੰਦੀ ਹੈ, ਜਿਸ ਕੋਲ ਜੰਗਲ ਦਾ ਹਰ ਕੋਈ ਜਾਨਵਰ ਨਹੀਂ ਪਹੁੰਚ ਸਕਦਾ। ਜੇ ਮੈਂ ਤੇਰੇ ਵਾਂਗ ਕੁਰਾਨ ਦੀ ਕਸਮ ਚੁੱਕੀ ਹੁੰਦੀ ਤਾਂ ਮੈਂ ਲੜਾਈ ਵਾਲੇ ਪਾਸੇ ਉੱਕਾ ਹੀ ਨਹੀਂ ਪੈਣਾ ਸੀ। ਚਾਲੀ ਭੁੱਖੇ ਭਾਣੇ ਬੰਦੇ ਆਖਰ ਕਿੰਨਾ ਕੁ ਚਿਰ ਲੜ ਸਕਦੇ ਹਨ ਜੇ ਉਹਨਾਂ ਉੱਤੇ ਅਣਗਿਣਤ ਫੌਜ ਆ ਝਪਟੇ। ਤੇਰੇ ਇਹ ਬਚਨ ਭੰਗ ਕਰਨ ਵਾਲੇ ਸੈਨਿਕ ਅਧਿਕਾਰੀ ਅਚਾਨਕ ਹੀ ਪਿੱਛੋਂ ਆ ਝਪਟੇ ਅਤੇ ਤਲਵਾਰਾਂ, ਤੀਰਾਂ ਤੇ ਬੰਦੂਕਾਂ ਨਾਲ ਹਮਲਾ ਕਰਤਾ। ਮਜਬੂਰੀ ਅਧੀਨ ਮੈਨੂੰ ਵੀ ਆਪਣਾ ਬਚਾਅ ਕਰਨ ਲਈ ਰਣਭੂਮੀ ਦੇ ਵਿੱਚ ਖੜਨਾ ਪਿਆ ਅਤੇ ਹਥਿਆਰਾਂ ਦੀ ਵਰਤੋਂ ਕਰਨੀ ਪਈ, ਕਿਉਂਕਿ ਜੇ ਆਪਣੇ ਬਚਾਅ ਦੇ ਸਾਰੇ ਅਮਨਮਈ ਸਾਧਨ ਖਤਮ ਹੋ ਜਾਣ ਤਾਂ ਤਲਵਾਰ ਨੂੰ ਹੱਥ ਵਿੱਚ ਚੁੱਕ ਲੈਣਾ ਜਾਇਜ਼ ਹੁੰਦਾ ਹੈ। ਇਹ ਸਭ ਕੁਝ ਮੈਨੂੰ ਤਾਂ ਹੀ ਕਰਨਾ ਪਿਆ ਕਿਉਂਕਿ ਮੈਂ ਤੇਰੀਆਂ ਕੁਰਾਨ ਦੀਆਂ ਕਸਮਾਂ ਤੇ ਭਰੋਸਾ ਕੀਤਾ ਸੀ। ਮੈਨੂੰ ਤੇਰੀ ਮਕਾਰੀ ਦਾ ਉੱਕਾ ਹੀ ਕੋਈ ਪਤਾ ਨਹੀਂ ਸੀ, ਨਹੀਂ ਤਾਂ ਮੈਂ ਤੇਰੇ ਤੇ ਕਦੋਂ ਭਰੋਸਾ ਕਰਨਾ ਹੀ ਨਹੀਂ ਸੀ। ਇਹ ਤੇਰਾ ਅਖਲਾਕੀ ਫਰਜ਼ ਬਣਦਾ ਸੀ ਕਿ ਕੁਰਾਨ ਦੀਆਂ ਕਸਮਾਂ ਤੇ ਭਰੋਸਾ ਕਰਨ ਵਾਲੇ ਵਿਅਕਤੀ ਨੂੰ ਕਿਸੇ ਨੁਕਸਾਨ ਤੋਂ ਬਚਾ ਕੇ ਰੱਖਦਾ। ਤੇਰੀਆਂ ਕਾਲੀਆਂ ਵਰਦੀਆਂ ਵਾਲੀ ਫੌਜ ਸ਼ਹਿਦ ਦੀਆਂ ਮੱਖੀਆਂ ਵਾਂਗ ਆ ਝਪਟੀ ਅਤੇ ਇੱਕਦਮ ਸ਼ੋਰ ਮਚਾਉਣ ਲੱਗ ਪਈ, ਪਰ ਮੈਂ ਵੀ ਹਰ ਉਸ ਸੈਨਿਕ ਨੂੰ ਤੀਰਾਂ ਨਾਲ ਫੁੰਡਿਆ ਜਿਹੜਾ ਵੀ ਦੀਵਾਰਾਂ ਦੀ ਓਟ ਤੋਂ ਨਿਕਲ ਕੇ ਸਾਹਮਣੇ ਆਇਆ ਸੀ। ਜਿਹੜੇ ਕਾਇਰ ਸਿਪਾਹੀ ਦੀਵਾਰਾਂ ਦੇ ਓਹਲੇ ਹੀ ਛੁਪੇ ਰਹੇ, ਸਿਰਫ ਉਹੀ ਮੇਰੇ ਤੀਰਾਂ ਦੀ ਮਾਰ ਤੋਂ ਬਚੇ ਸਨ। ਤੇਰੇ ਨਾਹਰ ਖਾਨ ਵਰਗੇ ਜਰਨੈਲ ਨੂੰ ਵੀ ਮੈਂ ਤੀਰਾਂ ਦੀ ਮਾਰ ਦਾ ਮਜ਼ਾ ਚਖਾ ਦਿੱਤਾ ਸੀ। ਮੇਰੇ ਤੀਰਾਂ ਦੀ ਮਾਰ ਤੋਂ ਡਰਦੇ ਤੇਰੇ ਕਈ ਸ਼ੇਖੀਖੋਰ ਪਠਾਣ ਭੱਜ ਨਿਕਲੇ ਸਨ। ਭਾਵੇਂ ਇੱਕ ਪਠਾਣ ਪੂਰੇ ਹੌਸਲੇ ਨਾਲ ਹੜ੍ਹ ਵਾਂਗ ਮੇਰੇ ਸਾਹਮਣੇ ਆਇਆ ਸੀ, ਉਸ ਨੇ ਕਈ ਹਮਲੇ ਬਹਾਦਰਾਂ ਵਾਂਗ ਵੀ ਕੀਤੇ ਸਨ, ਪਰ ਕਈ ਵਾਰ ਉਹ ਪਾਗਲਾਂ ਵਾਂਗ ਹਰਕਤਾਂ ਕਰਦਾ ਸੀ। ਭਾਵੇਂ ਉਸਨੇ ਮੇਰੇ ਦੋ ਸਿੰਘਾਂ ਨੂੰ ਵੀ ਮਾਰ ਦਿੱਤਾ ਸੀ, ਪਰ ਮੈਂ ਵੀ ਉਹਨੂੰ ਭੱਜਣ ਨਹੀਂ ਦਿੱਤਾ ਅਤੇ ਰਣਭੂਮੀ ਦੇ ਵਿੱਚੇ ਢਹਿ ਢੇਰੀ ਕਰਤਾ ਸੀ। ਪਰ ਤੇਰੀ ਫੌਜ ਦਾ ਜਰਨੈਲ ਦੁਸ਼ਟ, ਜਿਹਨੇ ਮੈਨੂੰ ਜਿਉਂਦੇ ਫੜਨ ਦਾ ਬੀੜਾ ਚੁੱਕਿਆ ਹੋਇਆ ਸੀ, ਡਰਦਾ ਹੋਇਆ ਮੇਰੇ ਸਾਹਮਣੇ ਨਹੀਂ ਆਇਆ ਅਤੇ ਦੀਵਾਰ ਦੇ ਓਹਲੇ ਹੀ ਛੁਪਿਆ ਰਿਹਾ ਸੀ। ਮੈਨੂੰ ਅਫਸੋਸ ਹੈ ਕਿ ਮੈਂ ਉਸ ਖਵਾਜਾ ਮਰਦੂਦ ਦਾ ਮੂੰਹ ਨਹੀਂ ਦੇਖ ਸਕਿਆ। ਜੇ ਮੈਨੂੰ ਇੱਕ ਵਾਰ ਵੀ ਉਹਦਾ ਚਿਹਰਾ ਦਿਖ ਜਾਂਦਾ ਤਾਂ ਉਸ ਨੂੰ ਉਸ ਵਕਤ ਹੀ ਤੀਰ ਨਾਲ ਫੁੰਡ ਲੈਣਾ ਸੀ। ਅਖੀਰ ਤੀਰਾਂ ਅਤੇ ਗੋਲੀਆਂ ਦੀਆਂ ਬੌਛਾੜਾਂ ਨਾਲ ਦੋਹਾਂ ਪਾਸਿਆਂ ਦੇ ਕਾਫੀ ਸਿਪਾਹੀ ਮਾਰੇ ਗਏ ਸਨ। ਖੂਨ ਨਾਲ ਧਰਤੀ ਲਾਲ ਹੋਈ ਪਈ ਸੀ। ਗਲੀਆਂ ਵਿੱਚ ਸ਼ਹੀਦ ਹੋਏ ਸਿਪਾਹੀਆਂ ਦੇ ਸਿਰ, ਬਾਹਾਂ ਅਤੇ ਲੱਤਾਂ ਖੇਡਣ ਦੇ ਮੈਦਾਨ ਵਿੱਚ ਖਿੰਦੋ ਖੁੱਡੀਆਂ ਵਾਂਗ ਖਿਲਰੀਆਂ ਪਈਆਂ ਸਨ। ਤੀਰਾਂ ਦੀ ਟੁਣਕਾਰ ਨਾਲ ਤੇਰੀ ਫੌਜ ਵਿੱਚ ਸਹਿਮ ਛਾ ਗਿਆ ਸੀ। ਮੇਰੇ ਸਿੰਘਾਂ ਦੇ ਲਹੂ ਪੀਣੇ ਬਰਛਿਆਂ ਨੇ ਤੇਰੇ ਵੱਡੇ ਵੱਡੇ ਸੂਰਮਿਆਂ ਦੀ ਮੱਤ ਮਾਰਤੀ ਸੀ। ਆਖਰ ਮੇਰੇ ਚਾਲੀ ਭੁੱਖੇ ਭਾਣੇ ਸਿੰਘਾਂ ਦੀ ਇਕੱਲੀ ਬਹਾਦਰੀ ਕੀ ਕਰ ਸਕਦੀ ਸੀ, ਜਦੋਂ ਕਿ ਤੇਰੀ ਬੇਸ਼ੁਮਾਰ ਫੌਜ ਉਹਨਾਂ ਉੱਪਰ ਟੁੱਟ ਪਈ ਸੀ।
ਜਦੋਂ ਸੂਰਜ ਛਿਪ ਗਿਆ ਤੇ ਹਨੇਰਾ ਹੋ ਗਿਆ ਸੀ, ਚੰਦਰਮਾ ਨਿਕਲ ਆਇਆ ਸੀ, ਤਾਂ ਚੰਦਰਮਾ ਦੀ ਚਾਨਣੀ ਵਿੱਚ ਮੇਰੇ ਪ੍ਰਮਾਤਮਾ ਨੇ ਮੇਰੀ ਅਗਵਾਈ ਕੀਤੀ। ਮੇਰਾ ਵਾਲ ਵੀ ਵਿੰਗਾ ਨਹੀਂ ਹੋਇਆ ਸੀ। ਪ੍ਰਮਾਤਮਾ ਖੁਦ ਮੈਨੂੰ ਬਚਾ ਕੇ ਕੱਢ ਕੇ ਲੈ ਕੇ ਗਿਆ ਸੀ। ਮੈਨੂੰ ਇਸ ਸਮੇਂ ਹੀ ਪਤਾ ਲੱਗਿਆ ਸੀ ਕਿ ਬਾਦਸ਼ਾਹ ਮਕਾਰੀ ਅਤੇ ਪੈਸੇ ਦਾ ਪੁਜਾਰੀ ਹੈ। ਨਾ ਤਾਂ ਤੇਰੇ ਪੱਲੇ ਕੋਈ ਈਮਾਨ ਹੈ, ਨਾ ਹੀ ਤੂੰ ਧਰਮ ਦੇ ਮਾਰਗ ਤੇ ਚੱਲਣ ਵਾਲਾ ਹੈ, ਨਾ ਹੀ ਤੂੰ ਰੱਬ ਨੂੰ ਪਹਿਚਾਣਦਾ ਹੈ ਤੇ ਨਾ ਹੀ ਤੈਨੂੰ ਹਜ਼ਰਤ ਮੁਹੰਮਦ ਤੇ ਹੀ ਭਰੋਸਾ ਹੈ। ਧਰਮ ਈਮਾਨ ਵਾਲੇ ਲੋਕ ਕਦੇ ਵੀ ਆਪਣੇ ਵਾਅਦਿਆਂ ਕਸਮਾਂ ਤੋਂ ਨਹੀਂ ਮੁੱਕਰਦੇ ਹੁੰਦੇ। ਜਿਸ ਬਾਦਸ਼ਾਹ ਨੂੰ ਨਾ ਕੁਰਾਨ ਦੀ ਕਸਮ ਦੀ ਪਰਵਾਹ ਹੈ, ਨਾ ਹੀ ਇੱਕ ਪਰਮਾਤਮਾ ਤੇ ਭਰੋਸਾ ਹੈ, ਉਸ ਉੱਪਰ ਭੋਰਾ ਭਰ ਵੀ ਇਤਬਾਰ ਨਹੀਂ ਕੀਤਾ ਜਾ ਸਕਦਾ। ਹੁਣ ਤੂੰ ਭਾਵੇਂ ਕੁਰਾਨ ਦੀਆਂ ਸੌ ਕਸਮਾਂ ਵੀ ਖਾਵੇਂ, ਮੈਂ ਤੇਰੇ ਤੇ ਇਤਬਾਰ ਨਹੀਂ ਕਰਾਂਗਾ। ਜੇ ਤੂੰ ਕਸਮਾਂ ਅਤੇ ਵਾਅਦਿਆਂ ਦਾ ਪੱਕਾ ਹੁੰਦਾ ਤਾਂ ਤੇਰਾ ਫਰਜ਼ ਬਣਦਾ ਸੀ ਕਿ ਤੂੰ ਆਪਣੀਆਂ ਕਸਮਾਂ ਮੁਤਾਬਕ ਆਪਣੇ ਵਾਅਦੇ ਪੂਰੇ ਕਰਦਾ। ਇਹ ਗੱਲਾਂ ਐਸੀਆਂ ਨੇ ਜਿਨ੍ਹਾਂ ਨੂੰ ਮੈਂ ਤੇਰੇ ਸਾਹਮਣੇ ਤੇਰੇ ਮੂੰਹ ਤੇ ਕਰਨਾ ਚਾਹੁੰਦਾ ਸੀ। ਤੈਨੂੰ ਆਪਣੇ ਹਿਸਾਬ ਮੁਤਾਬਕ ਕੰਮ ਕਰਨਾ ਚਾਹੀਦਾ ਸੀ। ਜਿਹੜਾ ਸੁਨੇਹਾ ਤੈਂ ਮੈਨੂੰ ਆਪਣੇ ਕਾਜ਼ੀ ਰਾਹੀਂ ਭੇਜਿਆ ਸੀ, ਤੈਨੂੰ ਉਸ ਅਨੁਸਾਰ ਕੰਮ ਕਰਨਾ ਚਾਹੀਦਾ ਸੀ। ਉਹ ਤੇਰੇ ਲਈ ਸ਼ੋਭਦਾ ਨਹੀਂ ਕਿ ਤੂੰ ਅੰਦਰੋਂ ਕੁਝ ਹੋਰ ਹੋਵੇਂ। ਸੱਚੇ ਮਰਦ ਦਾ ਮਤਲਬ ਹੁੰਦਾ ਕਿ ਉਹ ਜ਼ੁਬਾਨ ਦਾ ਪੱਕਾ ਹੋਵੇ। ਜੋ ਕੁਝ ਤੈਂ ਕਾਜ਼ੀ ਰਾਹੀਂ ਮੈਨੂੰ ਅਖਵਾਇਆ ਸੀ, ਮੈਨੂੰ ਸਭ ਕੁਝ ਮਨਜ਼ੂਰ ਸੀਗਾ, ਪਰ ਤੂੰ ਹੀ ਇਸ ਮੁਤਾਬਕ ਕੰਮ ਨਹੀਂ ਕੀਤਾ। ਜੇ ਤੂੰ ਉਹ ਲਿਖਤ ਦੇਖਣੀ ਚਾਹੁੰਨਾ ਜਿਹੜੀ ਤੇਰੇ ਅਧਿਕਾਰੀਆਂ ਨੇ ਮੈਨੂੰ ਪੇਸ਼ ਕੀਤੀ ਸੀ, ਉਹ ਮੈਂ ਤੈਨੂੰ ਦਿਖਾ ਵੀ ਸਕਦਾ। ਇਹ ਲਿਖਤ ਕੁਰਾਨ ਦੀ ਜਿਲਦ ਉੱਪਰ ਲਿਖ ਕੇ ਪੇਸ਼ ਕੀਤੀ ਗਈ ਸੀ। ਤਾਂ ਇਹ ਗੱਲ ਮਹਾਰਾਜ ਔਰੰਗਜ਼ੇਬ ਨੂੰ ਲਿਖਦੇ ਆ। ਤਾਂ ਹੁਣ ਕੁਰਾਨ ਦੀ ਜਿਲਦ ਉੱਪਰ ਜੋ ਕੁਝ ਲਿਖ ਕੇ ਗੁਰੂ ਜੀ ਪਾਸ ਭੇਜਿਆ ਸੀ ਗਿਆ ਸੀ, ਉਸ ਬਾਰੇ ਤਾਂ ਪਤਾ ਨਹੀਂ ਹੈ ਕਿ ਕੀ ਕੁਝ ਲਿਖ ਕੇ ਭੇਜਿਆ ਸੀ, ਕਿਉਂਕਿ ਉਹ ਲਿਖਤ ਆਪਣੇ ਸਾਹਮਣੇ ਨਹੀਂ ਆ ਸਕੀ। ਪਰ ਜ਼ਫਰਨਾਮੇ ਦੇ ਅਗਲੇ ਸ਼ੇਰਾਂ ਦੀ ਸ਼ਬਦਾਵਲੀ ਤੋਂ ਇੱਦਾਂ ਲੱਗਦਾ ਕਿ ਔਰੰਗਜ਼ੇਬ ਨੇ ਗੁਰੂ ਜੀ ਨਾਲ ਮੁਲਾਕਾਤ ਕਰਨੀ ਚਾਹੀ ਸੀ। ਇਸ ਮੁਲਾਕਾਤ ਕਰਨ ਦੇ ਜਵਾਬ ਦੇ ਵਿੱਚ ਫਿਰ ਗੁਰੂ ਜੀ ਨੇ ਜੋ ਲਿਖਿਆ, ਉਹ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ। ਤਾਂ ਮਹਾਰਾਜ ਲਿਖਦੇ ਨੇ ਕਿ ਔਰੰਗਜ਼ੇਬ, ਜੇ ਤੂੰ ਸੱਚਮੁੱਚ ਹੀ ਮੇਰੇ ਨਾਲ ਮੁਲਾਕਾਤ ਕਰਨੀ ਚਾਹੁੰਦਾ ਹੈ ਤਾਂ ਤੂੰ ਮਾਲਵੇ ਦੇ ਵਿੱਚ ਕਾਂਗੜ ਕਸਬੇ ਵਿੱਚ ਆ, ਇੱਥੇ ਹੀ ਆਪਣੀ ਮੁਲਾਕਾਤ ਸੰਭਵ ਹੋ ਸਕਦੀ ਹੈ। ਇੱਥੇ ਆਉਣ ਸਮੇਂ ਤੈਨੂੰ ਕੋਈ ਖਤਰਾ ਨਹੀਂ ਹੋਊਗਾ, ਕਿਉਂਕਿ ਇੱਥੋਂ ਦੀ ਸਮੁੱਚੀ ਬਰਾੜ ਕੌਮ ਮੇਰੇ ਹੁਕਮ 'ਚ ਹੈ। ਇਸ ਕਰਕੇ ਇੱਥੇ ਆ ਤਾਂ ਕਿ ਅਸੀਂ ਆਪਸ ਵਿੱਚ ਸਾਹਮਣੇ ਮੱਥੇ ਮੁਲਾਕਾਤ ਕਰਕੇ ਜ਼ਬਾਨੀ ਗੱਲਾਂ ਕਰ ਸਕੀਏ। ਜੇ ਤੂੰ ਆਪਣੇ ਆਪ ਨੂੰ ਸੱਚਾ ਖੁਦਾ ਪ੍ਰਸਤ ਸਮਝਦਾ ਹੈ ਤਾਂ ਚੰਗੇ ਕੰਮ ਕਰਨ ਵਿੱਚ ਢਿੱਲ ਨਾ ਕਰ। ਤੈਨੂੰ ਚਾਹੀਦਾ ਕਿ ਤੂੰ ਸੱਚੇ ਰੱਬ ਨੂੰ ਪਛਾਣੇ ਤੇ ਕਿਸੇ ਦੇ ਕਹੇ ਕਹਾਏ ਲੋਕਾਂ ਉੱਪਰ ਜ਼ੁਲਮ ਨਾ ਕਰੇ। ਤੂੰ ਤਖਤ ਦਾ ਮਾਲਕ ਬਾਦਸ਼ਾਹ ਹੈ, ਪਰ ਤੇਰਾ ਇਨਸਾਫ ਬਿਲਕੁਲ ਨਹੀਂ ਹੈ।
ਇਹ ਹੈਰਾਨੀ ਦੀ ਗੱਲ ਹੈ ਕਿ ਤਾਕਤਵਰ ਬਾਦਸ਼ਾਹ ਦੇ ਰਾਜ ਵਿੱਚ ਇਨਸਾਫ ਨਾ ਮਿਲੇ। ਤੇਰੀ ਇਸ ਤਰ੍ਹਾਂ ਦੀ ਬਾਦਸ਼ਾਹਤ ਤੇ ਸੌ ਸੌ ਵਾਰ ਅਫਸੋਸ ਹੈ। ਤੇਰੇ ਇਨਸਾਫ, ਤੇਰੀ ਦੀਨਦਾਰੀ ਜਾਂ ਧਰਮ ਪ੍ਰਸਤੀ ਉੱਤੇ ਹੈਰਾਨੀ ਹੁੰਦੀ ਹੈ। ਤੂੰ ਇੱਕ ਪਾਸੇ ਤਾਂ ਇਹ ਮੰਨਦਾ ਕਿ ਪਰਜਾ ਨੂੰ ਸੱਚ ਬੋਲਣਾ ਚਾਹੀਦਾ ਹੈ, ਪਰ ਦੂਜੇ ਪਾਸੇ ਤੂੰ ਖੁਦ ਹਰ ਝੂਠ ਫਰੇਬ ਦਾ ਸਹਾਰਾ ਲੈ ਰਿਹਾ। ਤੂੰ ਲੋਕਾਂ ਦਾ ਖੂਨ ਨਾ ਬਹਾ, ਇੱਕ ਦਿਨ ਇਸੇ ਤਲਵਾਰ ਨੇ ਤੇਰਾ ਵੀ ਖੂਨ ਬਹਾ ਦੇਣਾ। ਪਰਮਾਤਮਾ ਬੇਪਰਵਾਹ ਹੈ ਅਤੇ ਕਿਸੇ ਵੀ ਖੁਸ਼ਾਮਦ ਨਾਲ ਖੁਸ਼ ਨਹੀਂ ਹੁੰਦਾ, ਇਸ ਕਰਕੇ ਤੂੰ ਰੱਬ ਤੋਂ ਡਰ। ਅਕਾਲ ਪੁਰਖ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਏ। ਉਹ ਅਰਸ਼ ਫਰਸ਼ ਦਾ ਵਾਲੀ ਹੈ ਅਤੇ ਅਸਲ ਹੁਕਮਰਾਨ ਹੈ। ਸਾਰੀ ਸ੍ਰਿਸ਼ਟੀ ਉਸੇ ਦੀ ਪੈਦਾ ਕੀਤੀ ਹੋਈ ਹੈ। ਉਹ ਕੀੜੀ ਤੋਂ ਲੈ ਕੇ ਹਾਥੀ ਤੱਕ ਦਾ ਪਾਲਣਹਾਰ ਹੈ। ਉਹ ਗਰੀਬ ਨਵਾਜ਼ ਹੈ ਅਤੇ ਦੋਸ਼ੀਆਂ ਨੂੰ ਸੋਧਣ ਵਾਲਾ ਹੈ। ਉਹਦਾ ਕੋਈ ਰੰਗ ਰੂਪ ਨਹੀਂ ਹੈ। ਤੇਰੇ ਸਿਰ ਉੱਪਰ ਕੁਰਾਨ ਦੀਆਂ ਚੁੱਕੀਆਂ ਹੋਈਆਂ ਕਸਮਾਂ ਦਾ ਭਾਰ ਹੈ। ਜਦੋਂ ਤੱਕ ਇਹਨਾਂ ਨੂੰ ਪੂਰਾ ਨਹੀਂ ਕਰੇਗਾ, ਤੂੰ ਸੁਰਖਰੂ ਨਹੀਂ ਹੋ ਸਕੇਗਾ। ਇਸ ਲਈ ਤਕੜਾ ਹੋ ਤੇ ਇਸ ਭਾਰ ਨੂੰ ਹਲਕਾ ਕਰ। ਕੀ ਹੋ ਗਿਆ ਜੇ ਮੇਰੇ ਚਾਰੇ ਪੁੱਤਰ ਮਾਰੇ ਗਏ ਹਨ? ਕੁੰਡਲੀਏ ਸੱਪ ਦੀ ਤਰ੍ਹਾਂ ਮਾਰ ਕਰਨ ਵਾਲਾ ਮੇਰਾ ਖਾਲਸਾ ਪੂਰੀ ਤਰ੍ਹਾਂ ਕਾਇਮ ਹੈ। ਤੂੰ ਇੱਕ ਚੰਗਿਆੜੀ ਨੂੰ ਬੁਝਾ ਕੇ ਆਪਣੇ ਆਪ ਨੂੰ ਬਹਾਦਰ ਸਮਝ ਰਿਹਾ। ਮੈਂ ਇਹਨਾਂ ਚੰਗਿਆੜੀਆਂ ਤੋਂ ਹੀ ਅੱਗ ਦੇ ਭਾਂਬੜ ਬਾਲ ਦੇਣੇ। ਫਿਰਦੌਸੀ ਕਵੀ ਦੀ ਸਿੱਖਿਆ ਤੋਂ ਸੇਧ ਲੈ, ਜਿਹਦੇ ਵਿੱਚ ਕਿਹਾ ਗਿਆ ਹੈ ਕਿ ਬਾਦਸ਼ਾਹ ਨੂੰ ਕਦੇ ਵੀ ਕਾਹਲੀ ਤੋਂ ਕੰਮ ਨਹੀਂ ਲੈਣਾ ਚਾਹੀਦਾ। ਜੇ ਆਪਣੀ ਕਦੇ ਮੁਲਾਕਾਤ ਹੋਣ ਦੀ ਗੁੰਜਾਇਸ਼ ਹੋਵੇ ਤਾਂ ਮੈਂ ਚਾਹੁੰਦਾ ਕਿ ਉਹ ਕਾਜੀ ਵੀ ਉੱਥੇ ਹੀ ਹੋਵੇ ਜਿਹੜਾ ਤੇਰਾ ਲਿਖਤੀ ਸੁਨੇਹਾ ਲੈ ਕੇ ਆਇਆ ਸੀ। ਜੇ ਤੂੰ ਆਪਣੇ ਵਾਅਦੇ ਭੁਲਾ ਸਕਦਾ ਏ, ਵਾਹਿਗੁਰੂ ਵੀ ਤੈਨੂੰ ਭੁੱਲ ਸਕਦਾ ਏ। ਜੇ ਤੂੰ ਦੀਨ ਧਰਮ ਅਨੁਸਾਰ ਕੰਮ ਕਰੇਗਾ ਤਾਂ ਇਹਦਾ ਫਾਇਦਾ ਤੈਨੂੰ ਜ਼ਰੂਰ ਹੋਵੇਗਾ। ਧਰਮ ਦੀ ਪਾਲਣਾ ਅਤੇ ਰੱਬ ਦੀ ਪਛਾਣ ਹੋਣੀ ਚਾਹੀਦੀ ਹੈ। ਤੂੰ ਖੁਦਾ ਦੀ ਪਹਿਚਾਣ ਕਿਸ ਤਰ੍ਹਾਂ ਕਰ ਸਕਦਾ, ਕਿਉਂਕਿ ਤੂੰ ਤਾਂ ਲੋਕਾਂ ਉੱਪਰ ਜ਼ੁਲਮ ਕਰ ਰਿਹਾ। ਤੂੰ ਆਪਣੀ ਵਿਸ਼ਾਲ ਬਾਦਸ਼ਾਹਤ ਹੋਣ ਦੇ ਬਾਵਜੂਦ ਵੀ ਪਰਮਾਤਮਾ ਨੂੰ ਮਨਜ਼ੂਰ ਨਹੀਂ ਹੈ। ਹੁਣ ਤੇਰੇ ਵੱਲੋਂ ਸੌ ਸੌ ਵਾਰ ਕਸਮਾਂ ਖਾਣ ਦੀ ਕੋਈ ਬੁੱਕਤ ਨਹੀਂ। ਨਾ ਮੈਂ ਤੇਰੇ ਕੋਲ ਆਵਾਂਗਾ ਤੇ ਨਾ ਹੀ ਇਹ ਰਸਤਾ ਧਾਰਨ ਕਰਾਂਗਾ। ਸ਼ਹਿਨਸ਼ਾਹ ਪ੍ਰਮਾਤਮਾ ਨੇ ਜਿੱਥੇ ਚਾਹਿਆ ਮੈਂ ਉੱਥੇ ਜਾਵਾਂਗਾ। ਮੰਨਿਆ ਕਿ ਤੂੰ ਬੜੇ ਭਾਗਾਂ ਵਾਲਾ ਬਾਦਸ਼ਾਹ, ਤੂੰ ਸ਼ਾਹ ਸਵਾਰ ਅਤੇ ਬਹੁਤ ਹੁਸ਼ਿਆਰ ਹੈ। ਤੂੰ ਸੁੰਦਰ, ਬੁੱਧੀਮਾਨ, ਧਨ ਦੌਲਤ ਵਾਲਾ ਹਾਕਮ ਹੈ। ਤੂੰ ਦੇਗ ਤੇਗ ਦਾ ਵੀ ਧਨੀ ਹੈ। ਤੂੰ ਜਗੀਰਾਂ ਤੇ ਦੌਲਤਾਂ ਵੀ ਬਖਸ਼ਣ ਵਾਲਾ। ਤੂੰ ਪਹਾੜ ਵਾਂਗ ਅਡੋਲ ਤੇ ਸਥਿਰ ਹੈ। ਤੂੰ ਆਲਮਗੀਰ ਵੀ ਹੈ, ਪਰ ਤੂੰ ਦੀਨ ਧਰਮ ਤੋਂ ਬਹੁਤ ਦੂਰ ਹੈ। ਮੈਂ ਤਾਂ ਬੁੱਤ ਪੂਜ ਪਹਾੜੀ ਰਾਜਿਆਂ ਨੂੰ ਸੋਧ ਦਿੱਤਾ ਸੀ, ਪਰ ਤੂੰ ਬੁੱਤ ਪੂਜਾ ਦਾ ਵਿਰੋਧੀ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਮਦਦ ਮਦਦਗਾਰ ਰਿਹਾ। ਸਮਾਂ ਬੜਾ ਬਲਵਾਨ ਹੈ, ਇਹ ਵੱਡਿਆਂ ਵੱਡਿਆਂ ਨੂੰ ਢਾਹ ਲੈਂਦਾ ਏ। ਪਰਮਾਤਮਾ ਇੱਕ ਬੰਦੇ ਕੋਲੋਂ ਵੀ ਅਣਗਿਣਤ ਲੋਕਾਂ ਦਾ ਮੁਕਾਬਲਾ ਕਰਵਾ ਸਕਦਾ ਏ। ਇਸੇ ਕਰਕੇ ਜਿਸ ਦਾ ਦੋਸਤ ਪ੍ਰਮਾਤਮਾ, ਉਹਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਉਸ ਨੇ ਹੀ ਅੱਛੀ ਮੱਤ ਬਖਸ਼ਣੀ ਹੈ। ਉਹ ਦੁਸ਼ਟ ਨੂੰ ਗਾਲਦਾ ਤੇ ਗਰੀਬੀ ਨੂੰ ਪਾਲਦਾ ਏ। ਸੱਚ ਦੇ ਮਾਰਗ ਤੇ ਚੱਲਣ ਵਾਲੇ ਦੀ ਪ੍ਰਮਾਤਮਾ ਮਦਦ ਕਰਦਾ ਏ। ਉਹ ਆਪਣੇ ਭਗਤ ਦੀ ਲਾਜ ਰੱਖਦਾ, ਉਹਦੇ ਭਗਤ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਨਿਤਾਣੇ ਦਾ ਰਾਖਾ ਖੁਦ ਪ੍ਰਮਾਤਮਾ ਏ। ਜੇ ਤੈਨੂੰ ਤੇਰੀਆਂ ਫੌਜਾਂ ਅਤੇ ਧਨ ਦੌਲਤ ਤੇ ਮਾਣ ਹੈ, ਮੈਨੂੰ ਪ੍ਰਮਾਤਮਾ ਦੀਆਂ ਮਿਹਰਬਾਨੀਆਂ ਤੇ ਮਾਣ ਹੈ। ਇਹ ਜੱਗ ਚਾਰ ਦਿਨਾਂ ਦਾ ਮੇਲਾ ਏ, ਹਰ ਵਿਅਕਤੀ ਸਮੇਂ ਦੇ ਚੱਕਰ ਵਿੱਚ ਹੈ। ਇਸ ਕਰਕੇ ਗਰੀਬਾਂ ਨੂੰ ਤੰਗ ਨਾ ਕਰ ਤੇ ਝੂਠੀਆਂ ਕਸਮਾਂ ਨਾ ਖਾ। ਰੱਬ ਦੀ ਸ਼ਰਨ ਵਿੱਚ ਬੈਠੋ, ਬੰਦੇ ਨੂੰ ਦੁਸ਼ਮਣ ਕੁਝ ਵੀ ਨਹੀਂ ਕਰ ਸਕਦਾ। ਹੁਣ ਦੋਸਤੋ ਅੱਗੇ ਤੇਰ੍ਹਵੇਂ ਸ਼ੇਰ ਤੋਂ ਲੈ ਕੇ ਇੱਕ ਸੌ ਅੱਠਵੇਂ ਸ਼ੇਰ ਤੱਕ ਦਾ ਇਹ ਭਾਵ ਅਰਥ ਰੂਪੀ ਤੱਤਸਾਰ ਹੈ। ਇਸ ਸਾਰੇ ਪੱਤਰ ਤੋਂ ਕਈ ਗੱਲਾਂ ਬਾਰੇ ਜਾਣਕਾਰੀ ਮਿਲਦੀ, ਭਾਵੇਂ ਕਿ ਇਹ ਜਾਣਕਾਰੀ ਦੀ ਪ੍ਰੋੜਤਾ ਦੇ ਲਈ ਕੋਈ ਹੋਰ ਗਵਾਹੀ ਨਹੀਂ ਹੈ। ਇੱਕ ਗੱਲ ਤਾਂ ਇਹ ਪਤਾ ਲੱਗਦੀ ਕਿ ਔਰੰਗਜ਼ੇਬ ਪੂਰੀ ਤਰ੍ਹਾਂ ਪੰਜਾਬ ਦੇ ਮਸਲਿਆਂ ਨਾਲ ਜੁੜਿਆ ਹੋਇਆ ਸੀ। ਉਹ ਗੁਰੂ ਸਾਹਿਬ ਦੇ ਮਿਸ਼ਨ ਦੀ ਪਲ ਪਲ ਦੀ ਜਾਣਕਾਰੀ ਹਾਸਲ ਕਰ ਰਿਹਾ ਸੀ। ਉਹਦੀ ਖਤੋ ਖਿਤਾਬਤ ਜਾਂ ਗੱਲਾਂ ਬਾਤਾਂ ਦੇ ਰੂਪ 'ਚ ਸੁਨੇਹਿਆਂ ਅਤੇ ਵਾਅਦਿਆਂ ਦਾ ਆਦਾਨ ਪ੍ਰਦਾਨ ਹੁੰਦਾ ਰਹਿੰਦਾ ਸੀ। ਜ਼ਫਰਨਾਮੇ 'ਚ ਬਹੁਤੀ ਵਾਰ ਜ਼ਿਕਰ ਕੁਰਾਨ ਦੀਆਂ ਕਸਮਾਂ ਤੋਂ ਮੁੱਕਰਨ ਦਾ ਆਇਆ। ਇਹਦਾ ਮਤਲਬ ਹੈ ਕਿ ਔਰੰਗਜ਼ੇਬ ਨੇ ਖੁਦ ਜਾਂ ਉਹਦੇ ਵੱਲੋਂ ਉਹਦੇ ਅਧਿਕਾਰੀਆਂ ਨੇ ਕੁਰਾਨ ਦੀਆਂ ਕਸਮਾਂ ਖਾ ਕੇ ਗੁਰੂ ਸਾਹਿਬ ਨੂੰ ਅਨੰਦਪੁਰ ਸਾਹਿਬ ਨੂੰ ਛੱਡ ਕੇ ਕਿਸੇ ਹੋਰ ਜਗ੍ਹਾ ਜਾ ਕੇ ਰਹਿਣ ਲਈ ਜ਼ਰੂਰ ਹੀ ਭਰੋਸੇ ਦਿਵਾਏ ਹੋਣਗੇ। ਹੋਰ ਜਗ੍ਹਾ ਸਿਰਫ ਪੰਜਾਬ ਦੇ ਮਾਲਵੇ ਵਿੱਚ ਹੀ ਹੋ ਸਕਦੀ ਸੀ। ਗੁਰੂ ਸਾਹਿਬ ਸਤਾਰਾਂ ਸੌ ਪੰਜ ਦੇ ਵਿੱਚ ਅਨੰਦਪੁਰ ਸਾਹਿਬ ਨੂੰ ਖਾਲੀ ਕਰਕੇ ਆਏ ਰੋਪੜ ਵਾਲੇ ਪਾਸੇ। ਇਹੀ ਰਸਤਾ ਫਿਰ ਮਾਲਵੇ ਵੱਲ ਨੂੰ ਜਾਂਦਾ ਸੀ। ਮਾਲਵਾ ਜੱਟ ਸਿੱਖਾਂ ਦਾ ਗੜ੍ਹ ਸੀਗਾ। ਇੱਥੇ ਜੱਟ ਕਬੀਲਿਆਂ ਦੀਆਂ ਚੌਧਰਾਂ ਸਨ। ਹੋ ਸਕਦਾ ਕਿ ਕਾਂਗੜ ਦੇ ਧਾਲੀਵਾਲ ਜੱਟਾਂ ਦੀ ਚੌਧਰ ਹਕੂਮਤ ਦੇ ਜ਼ਿਆਦਾ ਨੇੜੇ ਹੋਵੇ ਤੇ ਅਨੰਦਪੁਰ ਸਾਹਿਬ ਤੋਂ ਦੂਸਰਾ ਬਦਲ ਕਾਂਗੜ ਦਾ ਇਸ ਕਰਕੇ ਸੁਝਾਅ ਦਿੱਤਾ ਗਿਆ ਹੋਵੇ ਕਿ ਇੱਥੇ ਗੁਰੂ ਸਾਹਿਬ ਨੂੰ ਰਿਹਾਇਸ਼ ਬਦਲ ਕੇ ਰਹਿਣ ਵਿੱਚ ਕੋਈ ਮੁਸ਼ਕਲ ਨਹੀਂ ਆਉਣੀ ਸੀ। ਤਾਂ ਸਾਰੇ ਵਾਅਦੇ ਇਸੇ ਦੇ ਹਾਮੀ ਭਰਦੇ ਆ, ਪਰ ਇਹ ਤੋੜ ਦਿੱਤੇ ਗਏ ਸਨ। ਅਨੰਦਪੁਰ ਸਾਹਿਬ ਨੂੰ ਖਾਲੀ ਕਰਨ ਦੇ ਤੁਰੰਤ ਬਾਅਦ ਹੀ ਗੁਰੂ ਜੀ ਉੱਪਰ ਹਮਲਾ ਹੋ ਗਿਆ ਅਤੇ ਚਮਕੌਰ ਸਾਹਿਬ ਤੱਕ ਨਾਲੇ ਦਾ ਸਾਰਾ ਦਾ ਸਾਰਾ ਹਜ਼ੂਰੀ, ਨਾਲੇ ਤਾਂ ਸਾਰਾ ਖਾਲਸਾ ਸ਼ਹੀਦ ਹੋ ਗਿਆ, ਨਾਲੇ ਚਾਰੇ ਸਾਹਿਬਜ਼ਾਦੇ। ਇਹ ਤੋਂ ਵੱਡਾ ਹੋਰ ਕਿਹੜਾ ਨੁਕਸਾਨ ਹੋ ਸਕਦਾ ਸੀ? ਇਸੇ ਕਰਕੇ ਹੀ ਗੁਰੂ ਸਾਹਿਬ ਕਸਮਾਂ ਤੋੜਨ ਵਾਲੀ ਗੱਲ ਤੇ ਸਭ ਤੋਂ ਵੱਧ ਜ਼ੋਰ ਦੇ ਰਹੇ ਸਨ ਜ਼ਫਰਨਾਮੇ 'ਚ। ਹੁਣ ਕਾਂਗੜ ਵਿਖੇ ਚੰਗੇ ਮਾਹੌਲ 'ਚ ਗੁਰੂ ਸਾਹਿਬ ਨਾਲ ਕੀਤੀ ਜਾਣ ਵਾਲੀ ਮੁਲਾਕਾਤ ਦਾ ਜ਼ਿਕਰ ਵੀ ਆਉਂਦਾ। ਹੋ ਸਕਦਾ ਕਿ ਹਕੂਮਤ ਵੱਲੋਂ ਹੋਰ ਥਾਂ ਗੁਰੂ ਸਾਹਿਬ ਲਈ ਸੁਝਾਈ ਗਈ ਹੋਵੇ, ਪਰ ਗੁਰੂ ਸਾਹਿਬ ਮੁਲਾਕਾਤ ਲਈ ਆਪਣੀ ਸ਼ਰਤ ਇਹ ਕਹਿ ਕੇ ਲਗਾ ਰਹੇ ਨੇ ਕਿ ਜੇ ਔਰੰਗਜ਼ੇਬ ਨੇ ਜਾਂ ਉਸ ਦੇ ਵੱਲੋਂ ਉਹਦੇ ਕਿਸੇ ਹੋਰ ਅਧਿਕਾਰੀ ਨੇ ਗੁਰੂ ਜੀ ਨਾਲ ਕੋਈ ਮੁਲਾਕਾਤ ਕਰਨੀ ਹੋਵੇ ਤਾਂ ਉਹ ਕਾਂਗੜ ਵਿੱਚ ਆ ਕੇ ਮਾਲਵੇ ਵਿੱਚ ਕਿਸੇ ਵੀ ਥਾਂ ਤੇ ਹੋ ਸਕਦੀ ਹੈ। ਮਾਲਵੇ ਵਿੱਚ ਬਰਾੜ ਕਬੀਲਿਆਂ ਦਾ ਜ਼ਿਆਦਾ ਜ਼ੋਰ ਸੀ। ਗੁਰੂ ਸਾਹਿਬ ਇਹ ਗੱਲ ਬੜੇ ਮਾਣ ਨਾਲ ਕਹਿ ਰਹੇ ਸਨ ਕਿ ਇੱਥੇ ਦੀ ਸਮੁੱਚੀ ਬਰਾੜ ਕੌਮ ਉਹਨਾਂ ਦੇ ਹੁਕਮ 'ਚ ਹੈ।
ਮਾਲਵਾ ਗੁਰੂ ਸਾਹਿਬ ਦੀ ਸ਼ਕਤੀ ਸੀ। ਮਾਲਵੇ 'ਚ ਬਰਾੜ ਜੱਟਾਂ ਦੀ ਪੂਰੀ ਸਰਦਾਰੀ ਸੀਗੀ ਤੇ ਮੁਕਤਸਰ ਖਿਦਰਾਣੇ ਦੀ ਲੜਾਈ ਨੇ ਇਹ ਗੱਲ ਪੂਰੀ ਤਰ੍ਹਾਂ ਸਾਬਤ ਕਰਤੀ ਸੀ। ਇਹ ਸਾਰਾ ਕੁਝ ਹੀ ਜ਼ਫਰਨਾਮੇ ਦੇ ਵਿੱਚ ਆਪਣੇ ਆਪ ਸਪਸ਼ਟ ਹੋ ਜਾਂਦਾ। ਸਭ ਤੋਂ ਬੜਾ ਅਹਿਮ ਨੁਕਤਾ ਜਿਹੜਾ ਸਾਹਮਣੇ ਆਪਣੇ ਉਹ ਆਉਂਦਾ ਕਿ ਸਮੁੱਚੇ ਜ਼ਫਰਨਾਮੇ ਦੇ ਵਿੱਚ ਇੱਕ ਵਾਰ ਵੀ ਇਹ ਗੱਲ ਨਹੀਂ ਆਉਂਦੀ ਕਿ ਗੁਰੂ ਸਾਹਿਬ ਔਰੰਗਜ਼ੇਬ ਨਾਲ ਮੁਲਾਕਾਤ ਦਾ ਸਮਾਂ ਮੰਗ ਰਹੇ ਸਨ। ਗੁਰੂ ਸਾਹਿਬ ਤਾਂ ਸਗੋਂ ਬਾਰ-ਬਾਰ ਇਹ ਕਹਿ ਰਹੇ ਸਨ ਕਿ ਉਹ ਨਾ ਹੀ ਤਾਂ ਔਰੰਗਜ਼ੇਬ ਤੇ ਮੁੜ ਕੇ ਇਤਬਾਰ ਹੀ ਕਰਨਗੇ, ਭਾਵੇਂ ਉਹ ਸੌ ਸੌ ਵਾਰ ਕਸਮਾਂ ਹੀ ਕਿਉਂ ਨਾ ਖਾ ਲਵੇ, ਨਾ ਹੀ ਉਹ ਔਰੰਗਜ਼ੇਬ ਨਾਲ ਮੁਲਾਕਾਤ ਕਰਨਗੇ। ਉਹ ਹੋਰ ਕਿਸੇ ਪਾਸੇ ਵੀ ਜਾ ਸਕਦੇ ਹਨ, ਪਰ ਔਰੰਗਜ਼ੇਬ ਨਾਲ ਮੁਲਾਕਾਤ ਕਰਨ ਵਾਲੇ ਰਸਤੇ ਨਹੀਂ ਪੈਣਗੇ। ਔਰੰਗਜ਼ੇਬ ਨੂੰ ਇਹ ਵੀ ਕਿਹਾ ਗਿਆ ਕਿ ਭਾਵੇਂ ਉਹ ਕਿਤਨੀ ਵੀ ਵਿਸ਼ਾਲ ਭੂਮੀ ਦਾ ਬਾਦਸ਼ਾਹ ਹੈ, ਭਾਵੇਂ ਕਿ ਉਹ ਕਿੰਨਾ ਵੀ ਸ਼ਕਤੀਸ਼ਾਲੀ ਹੈ, ਪਰ ਕਿਉਂਕਿ ਉਹਦਾ ਦੀਨ ਇਮਾਨ ਕੋਈ ਨਹੀਂ, ਇਸ ਕਰਕੇ ਉਹਦਾ ਇੰਨਾ ਵੱਡਾ ਬਾਦਸ਼ਾਹ ਹੋਣਾ ਕੋਈ ਮਾਅਨੇ ਨਹੀਂ ਰੱਖਦਾ। ਦੂਜਾ ਜ਼ਫਰਨਾਮੇ ਵਿੱਚੋਂ ਸਭ ਤੋਂ ਅਹਿਮ ਨੁਕਤਾ ਇਹ ਪ੍ਰਗਟ ਹੁੰਦਾ ਕਿ ਗੁਰੂ ਜੀ ਤਾਂ ਲੜਾਈਆਂ ਕਰਨ ਵਾਲੇ ਪਾਸੇ ਪੈਣ ਦਾ ਉੱਕਾ ਹੀ ਕੋਈ ਇਰਾਦਾ ਨਹੀਂ ਸੀ। ਉਹਨਾਂ ਨੂੰ ਮਜਬੂਰਨ ਤਲਵਾਰ ਚੱਕਣੀ ਪਈ ਸੀ। ਜਦੋਂ ਇਨਸਾਫ ਹਾਸਲ ਕਰਨ ਦਾ ਕੋਈ ਵੀ ਵਸੀਲਾ ਨਹੀਂ ਰਿਹਾ ਸੀ, ਤਾਂ ਹੀ ਆਖਰ ਤਲਵਾਰ ਚੁੱਕਣੀ ਪਈ ਸੀ ਗੁਰੂ ਸਾਹਿਬ ਨੂੰ। ਹੁਣ ਜਾਦੂਨਾਥ ਸਰਕਾਰ ਵਰਗੇ ਕੌਮੀ ਪੱਧਰ ਦੇ ਇਤਿਹਾਸਕਾਰ ਇਹ ਲਿਖ ਕੇ ਆਪਣੇ ਅਣਜਾਣਪੁਣ ਦਾ ਸਬੂਤ ਦੇ ਦਿੰਦੇ ਕਿ ਗੁਰੂ ਸਾਹਿਬ ਨੇ ਸਿੱਖਾਂ ਨੂੰ ਸ਼ਾਂਤੀ ਵਾਲੇ ਰਾਹ ਤੋਂ ਹਟਾ ਕੇ ਲੜਾਈਆਂ ਕਰਨ ਵਾਲੇ ਪਾਸੇ ਪਾ ਦਿੱਤਾ ਸੀ। ਇਹ ਜਾਦੂਨਾਥ ਸਰਕਾਰ ਦੀ ਅਣਜਾਣਤਾ ਹੈ। ਲੜਾਈਆਂ ਵਾਲੇ ਪਾਸੇ ਸਿੱਖਾਂ ਨੂੰ ਗੁਰੂ ਜੀ ਨੇ ਨਹੀਂ ਪਾਇਆ ਸੀ, ਸਗੋਂ ਸਮੇਂ ਦੀ ਹਕੂਮਤ ਨੇ ਗੁਰੂ ਜੀ ਨੂੰ ਤਲਵਾਰ ਚੱਕਣ ਲਈ ਮਜਬੂਰ ਕੀਤਾ ਸੀ। ਇਹ ਗੱਲ ਜ਼ਫਰਨਾਮੇ ਵਿੱਚੋਂ ਪੂਰੀ ਤਰ੍ਹਾਂ ਸਪਸ਼ਟ ਹੋ ਜਾਂਦੀ ਹੈ। ਇਹ ਜ਼ਫਰਨਾਮਾ ਵਿਸ਼ੇਸ਼ ਪੱਤਰ ਜਿੱਤ ਦੀ ਚਿੱਠੀ ਮਹਾਰਾਜ ਨੇ ਲਿਖ ਕੇ ਭਾਈ ਦਇਆ ਸਿੰਘ ਦੇ ਹੱਥ ਦਿੱਤੀ ਸੀ। ਉਹਦੇ ਨਾਲ ਜਾਣ ਲਈ ਪੰਜ ਖਾਲਸੇ ਹੋਰ ਤਿਆਰ ਕੀਤੇ ਗਏ। ਇਹ ਪੰਜੇ ਸਿੰਘ ਭਾਈ ਦਇਆ ਸਿੰਘ ਦੀ ਅਗਵਾਈ ਹੇਠ ਅਹਿਦੀਆਂ ਦਾ ਭੇਸ ਬਣਾ ਕੇ ਦੀਨਾ ਕਾਂਗੜ ਤੋਂ ਰਵਾਨਾ ਹੋ ਗਏ। ਅਹਿਦੀਏ ਬਾਦਸ਼ਾਹ ਦਾ ਸੁਨੇਹਾ ਲੈ ਕੇ ਜਾਣ ਵਾਲੇ ਵਿਅਕਤੀ ਨੂੰ ਕਿਹਾ ਜਾਂਦਾ ਸੀ। ਭਾਈ ਦਇਆ ਸਿੰਘ ਆਪਣੇ ਸਾਥੀਆਂ ਨਾਲ ਪਹਿਲਾਂ ਦਿੱਲੀ ਪਹੁੰਚੇ। ਇੱਥੋਂ ਦੀ ਸੰਗਤ ਨੇ ਇਹਨਾਂ ਦਾ ਮਾਣ ਸਤਿਕਾਰ ਕੀਤਾ ਤੇ ਰਸਤੇ ਦੇ ਖਰਚ ਲਈ ਆਪਣੇ ਵੱਲੋਂ ਕੁਝ ਪੈਸੇ ਭੇਟਾ ਕੀਤੇ। ਉੱਥੋਂ ਚੱਲ ਕੇ ਇਹ ਸਿੰਘ ਆਗਰੇ, ਗਵਾਲੀਅਰ, ਚੰਬਲ, ਉਜੈਨ ਆਦਿ ਸ਼ਹਿਰਾਂ 'ਚ ਆਪਣੇ ਪੜਾਅ ਕਰਦੇ ਹੋਏ ਨਰਮਦਾ ਨਦੀ ਨੂੰ ਪਾਰ ਕਰਕੇ ਬੁਰਹਾਨਪੁਰ ਪਹੁੰਚੇ। ਇੱਥੋਂ ਰਵਾਨਾ ਹੋ ਕੇ ਔਰੰਗਾਬਾਦ ਪਹੁੰਚੇ। ਔਰੰਗਜ਼ੇਬ ਦਾ ਮੁੱਖ ਡੇਰਾ ਉਹਦੇ ਲਸ਼ਕਰ ਸਮੇਤ ਅਹਿਮਦਾਬਾਦ ਵਿਖੇ ਸੀ। ਇਹ ਸਿੰਘ ਅਹਿਮਦਾਬਾਦ ਪਹੁੰਚੇ। ਇੱਥੇ ਪਹੁੰਚ ਕੇ ਉਹਨਾਂ ਨੇ ਇੱਥੇ ਰਹਿਣ ਵਾਲੇ ਸਿੱਖਾਂ ਬਾਰੇ ਪੁੱਛਿਆ। ਇੱਕ ਜੇਠ ਸਿੰਘ ਨਾਂ ਦਾ ਇੱਕ ਸਿੰਘ ਇਹਨਾਂ ਨੂੰ ਆ ਕੇ ਮਿਲਿਆ। ਸਾਰੇ ਸਿੰਘਾਂ ਦਾ ਉਤਾਰਾ ਉੱਥੋਂ ਦੀ ਧਰਮਸ਼ਾਲਾ ਵਿੱਚ ਕੀਤਾ ਗਿਆ। ਸੰਗਤ ਨੇ ਸਾਰੇ ਸਿੰਘਾਂ ਦਾ ਪੂਰਾ ਮਾਣ ਸਤਿਕਾਰ ਕੀਤਾ। ਸਥਾਨਕ ਸਿੰਘਾਂ ਦੀ ਮਦਦ ਨਾਲ ਫਿਰ ਬਾਦਸ਼ਾਹ ਤੋਂ ਸਮਾਂ ਮਿਲ ਗਿਆ ਸੀ ਇਹਨਾਂ ਨੂੰ। ਬਾਦਸ਼ਾਹ ਨੇ ਪੱਤਰ ਪੜ੍ਹਨ ਤੋਂ ਬਾਅਦ ਜੋ ਲਿਖਤ ਗੁਰੂ ਸਾਹਿਬ ਪਾਸ ਭੇਜਣ ਲਈ ਤਿਆਰ ਕਰਵਾਈ, ਉਹਦੇ ਵਿੱਚ ਲਿਖਿਆ ਗਿਆ ਸੀ ਕਿ ਗੁਰੂ ਜੀ ਜਿੱਥੇ ਵੀ ਚਾਹਣ ਉੱਥੇ ਹੀ ਰਹਿ ਸਕਦੇ ਨੇ।
ਦੂਜਾ ਇਹ ਕਿ ਗੁਰੂ ਸਾਹਿਬ ਉਹਨਾਂ ਨਾਲ ਮੁਲਾਕਾਤ ਕਰਨ ਲਈ ਇੱਧਰ ਆ ਜਾਣ। ਲਾਹੌਰ ਦੇ ਸੂਬੇਦਾਰ ਮੁਨੱਯਮ ਖਾਨ ਨੂੰ ਵੀ ਲਿਖਤੀ ਹੁਕਮ ਭੇਜੇ ਗਏ ਕਿ ਰਸਤੇ ਵਿੱਚ ਜੋ ਖਰਚ ਗੁਰੂ ਜੀ ਦੇ ਆਉਣ ਤੇ ਹੋਵੇਗਾ, ਉਹਦੀ ਪੂਰਤੀ ਉਸੇ ਮੱਦ ਵਿੱਚੋਂ ਪੂਰੀ ਕੀਤੀ ਜਾਵੇ ਜਿਹੜਾ ਪੈਸਾ ਗੁਰੂ ਜੀ ਦੀ ਜਾਇਦਾਦ ਦੇ ਜ਼ਬਤ ਕਰਨ ਵਿੱਚੋਂ ਇਕੱਠਾ ਹੋਇਆ ਹੈ। ਇਹ ਸਾਰੀ ਜਾਣਕਾਰੀ ਮਿਰਜ਼ਾ ਅਨਾਇਤ ਉੱਲਾ ਖਾਨ ਇਸਮੀ ਦੀ ਲਿਖਤ ਅਹਿਕਾਮੇ ਆਲਾ ਆਲਮਗੀਰੀ ਦੇ ਵਿੱਚ ਦਿੱਤੀ ਗਈ ਹੈ। ਅਹਿਕਾਮੇ ਆਲਮਗੀਰੀ ਦਾ ਭਾਵ ਹੈ ਬਾਦਸ਼ਾਹ ਔਰੰਗਜ਼ੇਬ ਵੱਲੋਂ ਜਾਰੀ ਕੀਤੇ ਗਏ ਹੁਕਮ। ਇਸ ਲਿਖਤ ਨੂੰ ਡਾਕਟਰ ਗੰਡਾ ਸਿੰਘ ਨੇ ਮਾਖਜ਼ ਤਵਾਰੀਖ ਸਿੱਖਾਂ 'ਚ ਦਿੱਤਾ। ਇਹਦਾ ਪੰਜਾਬੀ ਤਰਜਮਾ ਡਾਕਟਰ ਹਰਚੰਦ ਸਿੰਘ ਬੇਦੀ ਨੇ ਕੀਤਾ। ਤੀਜਾ, ਪੰਜਾਬ ਤੋਂ ਲੈ ਕੇ ਦੱਖਣ ਤੱਕ ਦੇ ਰਸਤੇ ਵਿਚਲੇ ਸੰਬੰਧਿਤ ਰਾਜਿਆਂ, ਨਵਾਬਾਂ ਜਾਂ ਫੌਜਦਾਰਾਂ ਨੂੰ ਤਾਕੀਦੀ ਹੁਕਮ ਲਿਖਿਆ ਗਿਆ ਕਿ ਗੁਰੂ ਸਾਹਿਬ ਨੂੰ ਇੱਧਰ ਆਉਣ ਵਿੱਚ ਕੋਈ ਮੁਸ਼ਕਲ ਪੇਸ਼ ਨਾ ਆਵੇ। ਇਸ ਭਾਵ ਦਾ ਫਰਮਾਨ ਜਾਰੀ ਕਰਕੇ ਫਿਰ ਗੁਰਜ਼ਬਰਦਾਰਾਂ ਦੇ ਹੱਥ ਗੁਰੂ ਜੀ ਨੂੰ ਭੇਜਿਆ ਗਿਆ। ਇਹ ਗੁਰਜ਼ਬਰਦਾਰ ਭਾਈ ਦਇਆ ਸਿੰਘ ਦੇ ਨਾਲ ਭੇਜੇ ਗਏ ਸਨ। ਗੁਰੂ ਜੀ ਨੇ ਜ਼ਫਰਨਾਮਾ ਸਤਾਰਾਂ ਸੌ ਛੇ ਈਸਵੀ ਦੀ ਜਨਵਰੀ ਦੇ ਪਹਿਲੇ ਹਫ਼ਤੇ ਲਿਖਿਆ ਸੀ। ਤਕਰੀਬਨ ਸਾਢੇ ਨੌ ਜਾਂ ਦਸ ਮਹੀਨਿਆਂ ਬਾਅਦ ਇਹਦਾ ਫਿਰ ਜਵਾਬ ਆਇਆ ਸੀਗਾ। ਸੋ ਦੋਸਤੋ, ਇਹ ਸੀ ਗੁਰੂ ਸਾਹਿਬ ਵੱਲੋਂ ਲਿਖਿਆ ਗਿਆ ਜ਼ਫਰਨਾਮਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।